ਦਾ ਜੋੜਾ ਏ, ਦੋ ਕੁੜੀਆਂ ਦਾ ਜੋੜਾ ਏ। ਆ ਦੇਖੋ, ਸਾਡੇ ਭਾਜੀ ਨੇ ਬਾਲ ਲਵਾਏ, ਸਲਮਾਨ ਖਾਨ ਪੂਰਾ ਲੱਗਣ ਡਿਆ ਨੇ। ਆ ਦੇਖੋ ਇੱਧਰ ਨੂੰ, ਇੱਧਰ ਨੂੰ ਘੁੰਮ। ਜੇ ਕਿਸੇ ਨੇ ਲਵਾਉਣਾ ਦੱਸ ਦਿਓ, ਭਾਜੀ ਕੋਲ ਨੰਬਰ ਹੈਗਾ। ਤੁਰਕੀ ਤੋਂ ਲਵਾਈ ਭਾਜੀ, ਤੁਰਕੀ ਤੋਂ ਲਵਾਈ। ਨਹੀਂ, ਉਧਰ ਘੁੰਮੀ ਵਾਲੇ ਤੁਰਕੀ ਤੋਂ ਲਵਾਈ। ਸਾਰਿਆਂ ਨੂੰ ਜੀ ਸਾਡੇ YouTube channel ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ ਅੱਜ ਇੱਕ ਨਵਾਂ ਬਲੌਗ ਬਣਾਉਣ ਲੱਗੇ ਆ। ਸਾਡੇ ਰਿਸ਼ਤੇਦਾਰਾਂ ਦੇ ਘਰ ਸੁਖਮਨੀ ਸਾਹਿਬ ਦਾ ਪਾਠ ਹੀ ਤੇ ਆਪਾਂ ਪਾਠ ਸੁਣਨ ਚੱਲੇ ਤੇ ਨਾਲੇ ਉਹਨਾਂ ਨੇ ਨਵਾਂ ਘਰ ਲਿਆ ਆ, ਉਹਦੀ ਵਧਾਈ ਦੇਵਾਂਗੇ। ਤੇ ਡਿੰਪਲ ਤੇ ਨਿਆਣੇ ਗਏ ਆ ਕੁੜੀਆਂ ਗਿਫਟ ਖਰੀਦਣ ਤੇ ਆਪਾਂ ਗੁਰਮਨ ਤੇ ਮੈਂ ਚੱਲੇ ਆ। ਥੋੜੇ ਜਿਹੇ ਸਾਨੂੰ ਪੈਸੇ ਵੀ ਕੈਸ਼ ਕਢਾਉਣੇ ਪੈਣੇ ਆ ਮੱਥਾ ਟੇਕ ਲਈ, ਹਨਾ? ਤੇ ਗੁਰਮਨ ਦਿਖਾ ਤੂੰ ਕੀ ਪਾਇਆ ਜੀ? ਕੁੜਤਾ ਪਜਾਮਾ ਪਾਇਆ, ਚਿੱਟਾ ਕੁੜਤਾ ਪਜਾਮਾ, ਨਾਲ ਇਹਨੇ ਲਿਆ ਪੰਜਾਬੀ ਵਾਲਾ ਉਹਦਾ ਰੰਗਲਾ ਪੰਜਾਬ। ਵਾਓ ਗੁਰਮਨ ਸਿੰਘ। ਤੇ ਚਲੋ ਤਾਂ ਆਪਾਂ ਥੋੜਾ ਕੈਸ਼ ਕਢਾ ਲਈਏ ਤੇ ਨਾਲੇ ਫਿਰ ਤੁਹਾਨੂੰ ਦੱਸਾਂਗੇ ਆਪਣਾ ਬਲੌਗ ਸ਼ੂਟ ਕਰਕੇ ਤੇ ਨਾਲੇ ਠੀਕ ਆ ਜੀ, ਦੱਸਦੇ ਆ ਤੁਹਾਨੂੰ, ਗਾੜੀ ਬਣਾਉਂਦੇ ਆ ਵੀਡੀਓ ਤੇ ਬਲੌਗ ਪਾਵਾਂਗੇ। ਗੁਰਮਨ ਦੀ ਪੂਰੀ ਟੌਰ ਆ ਨਾ ਗੁਰਮਨ? ਤੂੰ ਵੀ ਕਹਿਣਾ ਕੁਛ? ਬੋਲ, ਦੱਸ ਕੀ ਕਹਿਣਾ। ਕਢਾ ਲਈਏ, ਲੋੜ ਆ ਚਾਹੀਦੇ ਆਪਾਂ ਨੂੰ। ਮਾਰਕੀਟ 'ਚ ਇੱਥੋਂ ਲਵਾਂਗੇ ਕੋਈ ਗਿਫਟ ਤੇ ਗੁਰਮਨ ਦੀ ਵੀ ਟੌਰ ਆ ਪੂਰੀ।
ਸੋਚਣ ਕੀ ਲਵਾਂ।
ਸੋਚਣੇ ਸੋਚਦੇ ਰਹੋ। ਹੂੰ। ਲੋ ਜੀ, ਗਿਫਟ ਲੈਣ ਆਏ, ਗਿਫਟ ਲੈ ਲਿਆ ਵਾ ਤੇ ਹੁਣ ਆਪਾਂ ਚੱਲੇ ਆ ਕਾਲੇ ਘਰ। ਮੈਂ ਬੜਾ ਮਾਨ ਤਾਨ ਨਾਲ ਸੱਦਿਆ ਉਹਨੂੰ।
ਇਹਦੇ ਚ ਆ ਜਾਣਾ।
ਗੁਰਮਨ ਹੋਣਾ ਨੇ ਔਰ ਸਾਡਾ ਗੁਰਮਨ ਸਿੰਘ ਬਹੁਤ ਸਿਆਣਾ ਵਾ ਮੁੰਡਾ।
ਸਿਆਣਾ ਨਹੀਂ ਹੈਗਾ।
ਯਾਰ ਤੁਸੀਂ ਬਹੁਤ ਟਾਈਮ ਲਾਈ ਜਾਂਦੇ ਹੁਣ, ਚੱਲੀਏ, ਲੇਟ ਹੋਣੇ ਆਪਾਂ। ਚੱਲ ਕਰਾਂਗੇ ਆਪਾਂ। ਹਾਂਜੀ, ਨਾਲੇ ਸਾਰੇ ਦੱਸਿਓ ਮੈਂ ਅੱਜ ਪੱਗ ਬੰਨੀ ਆ, ਵਧੀਆ ਲੱਗਦੀ ਪੱਗ ਬੰਨੀ? ਚੱਲ ਮੈਨੂੰ ਨਿਆਣੇ ਕਹਿੰਦੇ ਜਿਹੜੀ ਪੱਗ ਨਹੀਂ ਵਧੀਆ ਬੰਨੀ ਆ, ਪੱਗ ਨਹੀਂ ਸੋਹਣੀ ਲੱਗਣ ਦੀ। ਮੈਨੂੰ ਤਾਂ ਇੱਦਾਂ ਲੱਗ ਰਿਹਾ ਪੱਗ ਸਹੀ ਲੱਗ ਰਹੀ ਆ। ਨਾਲੇ ਮੁੱਛਾਂ ਨੂੰ ਇੱਦਾਂ ਕਰਕੇ ਜਦੋਂ ਵੱਟ ਵੁੱਟ ਦੋ ਨਾ ਤੇ ਪੱਗ ਫੇਰ ਹੀ ਸੋਹਣੀ ਲੱਗਦੀ ਬੰਨੀ।
ਨਿਧਾਨ ਬੇਅੰਤ ਅਪਾਰ, ਨਾਨਕ ਦਾਸ ਸਦਾ ਬਲਿਹਾਰ। ਪੂਰਨ ਪੂਰੇ ਦਇਆਲ, ਸਭ ਉਪਰ ਹੋਵਤ ਕਿਰਪਾਲ। ਆਪਣੇ ਕਰਤੱਵ ਜਾਣੈ ਆਪ, ਅੰਤਰ ਜਾਮੀ ਰਹਿਓ ਵਿਆਪ। ਪ੍ਰਤਪਾਲੈ ਜੀਵਨ ਬਹੁ ਭਾਤ, ਜੋ ਜੋ ਰਚਿ ਤਿਸੈ ਧਿਆਤ। ਜਿਸ ਪਾਵੈ ਤਿਸ ਲਏ ਮਿਲਾਏ, ਭਗਤ ਕਰੈ ਹਰ ਕੇ ਗੁਣ ਗਾਏ। ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ ਨਾਨਕ ਇਕ ਜਾਣਿਆ।
ਜਨ ਲਾਗਾ ਹਰ ਏਕੈ ਨਾਇ, ਤਿਸ ਕੀ ਆਸ ਨ ਬਿਰਥੀ ਜਾਏ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਇਸ ਤੇ ਉਪਰ ਨਹੀਂ ਵਿਚਾਰ, ਜਾ ਕੈ ਮਨ ਬਸਿਆ ਨਿਰੰਕਾਰ। ਬੰਧਨ ਤੋਰ ਪਏ ਨਿਰਵੈਰ, ਅਨਦਿਨ ਪੂਜੈ ਗੁਰ ਕੇ ਪੈਰ। ਇਹਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵੋ ਪ੍ਰਭ ਪਰਮਾਨੰਦ। ਰਾਮ ਨਾਮ ਤਤ ਕਰੋ ਵਿਚਾਰ, ਦੁਰਲਭ ਦੇਹ ਕਾ ਕਰੋ ਉਧਾਰ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਪ੍ਰਾਨ ਤਰਨ ਕੈ ਇਹ ਸੁਆਉ। ਆਠ ਪਹਿਰ ਪ੍ਰਭ ਪੇਖੋ ਨੇਰਾ, ਮਿਟੈ ਅਗਿਆਨ। ਹਲਤ ਪਲਤ ਦੋਇ ਲਿਓ ਸਵਾਰ, ਰਾਮ ਨਾਮ ਮੰਤਰ ਉਰ ਧਾਰ। ਪੂਰੇ ਗੁਰ ਕੀ ਪੂਰੀ ਦੀਖਿਆ, ਜਿਸ ਮਨ ਬਸੈ ਸਾਚ ਪਰੀਖਿਆ। ਮਨ ਤਨ ਨਾਮ ਜਪੋ ਲਿਵ ਲਾਇ, ਦੁਖ ਦਰਦ ਮਨ ਤੇ ਭਜਾਇ। ਸਾਧ ਸੰਗ ਨਾਨਕ ਹਰ ਧਿਆਇਆ। ਸ਼ਲੋਕ। ਗਿਆਨ ਅੰਜਨ ਗੁਰ ਦੀਆ, ਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਅਸ਼ਟਪਦੀ। ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਘਟ ਮਾਹੇ, ਅਨੇਕ ਰੰਗ ਨਾਨਾ ਦ੍ਰਿਸ਼ਟਾਏ। ਨੌ ਨਿਧ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਬਿਸਰਾਮ। ਸੁਨ ਸਮਾਦ ਅਨਹਦ ਨਾਦ, ਕਹਿ ਨ ਜਾਈ ਅਚਰਜ ਬਿਸਮਾਦ। ਅਨਕ ਕਲਾ ਲਖੀ ਨ ਜਾਏ, ਜਿਸ ਪਾਵੈ ਤਿਸ ਲਏ ਮਿਲਾਏ। ਕਵਨ ਨਿਕਟ ਕਵਨ ਕਹੀਐ ਦੂਰ, ਆਪੇ ਆਪ ਆਪ ਭਰਪੂਰ। ਅੰਤਰਗਤ ਸੇ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ। ਸਰਬ ਭੂਤ ਆਪ ਵਰਤਾਰਾ, ਸਰਬ ਨੈਣਾ ਪੇਖਣ ਹਾਰਾ। ਸਗਲ ਸਮਗਰੀ ਜਾ ਕਾ ਤਨਾ, ਆਪਣ ਜਸ ਆਪ ਹੀ ਸੁਣਾ। ਆਵਣ ਜਾਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਮਧਿ ਲਿਪਤੋ ਰਹੈ, ਜੋ ਕਿਛ ਕਹਿਣਾ ਸੋ ਆਪੇ ਕਹੈ। ਆਗਿਆ ਆਵੈ ਆਗਿਆ ਜਾਏ, ਨਾਨਕ ਜਾ ਪਾਵੈ ਤਾ ਲਏ ਸਮਾਏ। ਇਸ ਤੇ ਹੋਏ ਸੋ ਨਾਹੀ ਬੁਰਾ, ਉਰੈ ਕਹੋ ਕਿਨੈ ਕਸ ਕਰਾ। ਭਲਾ ਕਰਤੂਤ ਅਤਿ ਨੀਕੀ, ਨਾਨਕ ਜਿਸੈ ਪ੍ਰਾਪਤ ਹੋਏ। ਖੇਮ ਸਾਂਤ ਰਿੱਧ ਨਵ ਨਿਧ, ਬੁੱਧ ਗਿਆਨ ਸਰਬ ਤੈ ਸਿੱਧ। ਵਿਦਿਆ ਤਪ ਜੋਗ ਪ੍ਰਭ ਧਿਆਨ ਗਿਆਨ ਸੁਣੇ। ਇਹੋ ਨਿਦਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾਂ ਕੀ ਗਤ ਹੋਏ। ਗੁਣ ਗੋਬਿੰਦ ਨਾਮ ਧੁਨ ਬਾਣੀ, ਸਿਮਰਤ ਸਾਸਤਰ ਵੇਦ ਬਖਾਣੀ। ਸਗਲ ਮਤਾਤ ਕੇਵਲ ਹਰ ਨਾਮ, ਗੋਬਿੰਦ ਭਗਤ ਕੈ ਮਨ ਬਿਸਰਾਮ। ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਆਇ ਪਾਏ, ਸਾਧ ਸਰਨ ਨਾਨਕ ਤੇ ਆਏ। ਜਿਸ ਮਨ ਬਸੈ ਸੁਨੈ ਲਾਇ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ।
ਹਰ ਪ੍ਰਭ ਚੀਤ। ਜਨਮ ਮਰਨ ਤਾ ਕਾ ਦੁਖ ਨਿਵਾਰੇ, ਦੇਹ ਤਤਕਾਲ ਉਧਾਰੇ।
ਜਨਮ ਮਰਨ ਤਾ ਕਾ ਦੁਖ ਨਿਵਾਰੈ, ਦੁਰਲਭ ਦੇਹ ਤਤਕਾਲ ਉਧਾਰੈ।
ਅੰਗ ਸੋਭਾ ਅੰਮ੍ਰਿਤਾ ਕੇ ਬਾਣੀ,
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਹਿ ਸਮਾਨੀ।
ਨਾਮ ਮਹਿ ਸਮਾਨੀ।
ਦੂਖ ਰੋਗ ਬਿਨਸੇ ਪੈ ਭਰਮ, ਸਾਧ ਨਾਮ ਨਿਰਮਲਤਾ ਕੇ ਕਰਮ।
ਰੋਗ ਬਿਨ ਸੇ ਪਰਮਾ, ਨਾਮ ਨਿਰਮਲਤਾ ਕੇ ਕਰਮਾ।
ਸਭ ਤੇ ਊਚ ਤਾ ਕੀ ਸੋਭਾ ਬਣੀ,
ਨਾਨਕ ਇਹ ਗੁਣ ਨਾਮ ਸੁਖ ਮਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲ ਨਾਨਕ ਤੇ ਨਾਮ ਬਸੰਤ ਹੈ, ਜਿਨ ਘਰ ਵਸਿਆ ਕਾਂਤ।
ਗੁਰੂ ਨਿਸਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਨੈ ਸਗਲ ਵਸਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਮਹਾਰਾਜ ਜੀ ਕਿਰਪਾ ਕਰਨ, ਜੋ ਪ੍ਰਮਾਤਮਾ ਨੇ ਨਵੇਂ ਘਰ ਦੀ ਬਖਸ਼ਿਸ਼ ਕੀਤੀ ਹੈ, ਇਹ ਘਰ ਗੁਰਸਿੱਖ ਪਰਿਵਾਰ ਨੂੰ ਸੁਹਾਵਣਾ ਹੋਵੇ।
ਬਾਅਦ ਜਦੋਂ ਜਦੋਂ। ਤੇ ਇਹ ਕਰਦਾ ਧਿਆਨ ਉਹਦੇ ਪੈ ਗਿਆ। ਜਿੱਥੇ ਬੁੱਢੀਆਂ ਨੇ ਬੈਠੀ ਵੇਟ, ਉੱਥੇ ਸ਼ੇਰ ਦੀ ਫੋਟੋ ਲੱਗੀ, ਨਾਲ ਇੱਕ ਬਿੱਲੀ, ਇੱਕ ਖਰਗੋਸ਼। ਮੈਂ ਕਿਹਾ ਮੰਮਾ ਦੇ ਲਾਗੋਂ ਆਇਆ ਨਾ, ਨਹੀਂ ਉਹ ਜੰਗਲ ਚੱਲਦਾ ਤੇ ਜੇ ਮੈਂ ਕਿਹਾ ਜੰਗਲ ਲਾਗੋਂ ਆਇਆ ਨਾ ਤੇ ਪਰਿਵਾਰ ਨਾਲ ਹੀ ਪਰਿਵਾਰ ਦੇ ਬੰਦੇ ਨਾਲ ਹੀ ਰੱਖੀ ਦਾ।
ਸ਼ਲੋਕ। ਕਾਮ ਕ੍ਰੋਧ ਔਰ ਲੋਭ ਮੋਹ ਵਿਸਜੈ ਅਹਮੇਵ ਨਾਨਕ ਪ੍ਰਭ ਸਰਣਾਗਤੀ। ਕਰ ਪ੍ਰਸਾਦ ਗੁਰਦੇਵ ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਭ ਜ਼ਰੂਰੀ ਆ।
ਰਿੰਕੂ ਭਾਜੀ ਸਾਡੇ ਸੇਠ ਸਾਹਿਬ, ਬੋਮੀ ਭਾਜੀ,
ਤੇ ਲਾਈਵ ਹੋ ਗਿਆ।
ਆਪਣੇ ਵਾਲੇ ਘੁਮਾ ਦੇ ਅਸੀਂ ਹਰਦਾਸ ਬਗਰ ਭਾਜੀ, ਹਰਦਾਸ ਬਗਰ ਆ ਸਾਡਾ ਨੀਲੂ ਭਾਜੀ ਆ।
ਆਹੋ,
ਆ ਦੇਖੋ, ਕ- ਇਹ ਕਾਲਾ ਭਾਜੀ, ਇਹ ਸਾਡੇ ਨਿਰਮਲ ਭਾਜੀ, ਇਹ ਉਹਨਾਂ ਦੇ ਕਜ਼ਨ ਆ।
ਕਾਲਾ ਭਾਜੀ ਸਾਡਾ।
ਨੀਲੂ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ, ਸ਼ਾਇਦ ਆਉਣ ਵਾਲੇ ਚ ਬਣਾਵਾਂਗੇ ਇਹਨਾਂ ਨੂੰ।
ਜੇ ਤੁਹਾਡਾ ਮਹੱਲਾ ਚਾਹੇ ਤੇ ਬਣ ਸਕਦੇ ਫਿਰ ਤਾਂ ਵੀ।
ਸਹੀ ਗੱਲ ਹੈ। ਪਰਲੇ ਮੁਹੱਲੇ ਦੀ ਸਪੋਰਟ ਚਾਹੀਦੀ ਹੈ। ਹੈਂ, ਆਹੋ ਸਹੀ।
ਆਈ ਤੇ ਪਾ ਦਾਂਗੇ, ਅਸੀਂ ਸਪੋਰਟ ਕਰਾਂਗੇ ਤੁਸੀਂ ਨਾ।
ਨਹੀਂ, ਤੁਹਾਡੇ ਮੁਹੱਲੇ ਹੈਗਾ ਬ- ਇੱਕ ਮੇਨ ਬੰਦਾ ਉੱਥੇ ਮਿਹਨਤੀ।
ਬਣ ਤੇ ਸਕਦੇ ਆਪਾਂ, ਪਰ ਤੁਹਾਡਾ ਮਹੱਲਾ ਕਿਵੇਂ ਫੇਰ ਬਣ ਸਕਦੇ।
ਆਹਾ ਹਾਂ, ਉਧਰੋਂ।
ਨਹੀਂ, ਅਸੀਂ ਤੇ ਸਪੋਰਟ ਕਰਾਂਗੇ ਉਹਨਾਂ ਕਹਿਣਾ।
ਕਿਉਂ ਭਾਜੀ?
ਸਹੀ ਗੱਲ ਹੈ।
ਹਾਂ, ਉਹ ਕਾਲੇ ਭਾਜੀ ਨੇ ਉਧਰੋਂ ਇੱਕ ਘਰ ਉਹਦਾ ਲੈ ਲਿਆ ਵਾ, ਇੱਕ ਘਰ ਇੱਧਰ ਲੈ ਲਿਆ ਵਾ।
ਨਹੀਂ, ਹੁਣ ਡੇਟ ਡੋਟ ਫਿਕਸ ਕਰੋ ਨਾ ਇਲੈਕਸ਼ਨ।
ਇਹ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀ ਤੇ ਇਹਨਾਂ ਮੁਬਾਰਕਾਂ ਬਹੁਤ ਬਹੁਤ ਭਾਜੀ ਉਹਨਾਂ ਨੂੰ।
ਕਿੰਨੇ ਦਾ ਪਿਆ ਕਾਲੇ? ਕਿੰਨੇ ਦਾ ਪਿਆ? ਇਹ ਦੋ ਦਾ। ਚੱਲ ਵਧੀਆ, ਸਾਹਮਣੇ ਨਾਲੇ ਲੋਕਾਂ ਥੋੜਾ
ਆ ਵਧੀਆ ਗਿਆ ਸਾਹਮਣੇ ਵਧੀਆ ਸਭ ਤੋਂ ਬੈਸਟ।
ਕੰਮ ਖੁੱਲ ਜਾਣੇ ਜਿਹੜੇ ਭੈਣ ਚੋਦ ਡਿਊਟੀ ਲੱਗੀ ਜਾਵੇ ਲੋਕਾਂ ਨੂੰ। ਥੋੜਾ ਕਰਾਓ, ਗਾਰਡਨ ਕਰਾਓ, ਆਹ ਕਰਾਓ।
ਸੀਰਤ, ਇੱਧਰ ਆ, ਇੱਧਰ ਆ। ਆਹ ਕੁੜੀ ਆ ਸੀਰਤ, ਬੋਮੀ ਭਾਜੀ ਦੀ ਕੁੜੀ ਸੀਰਤ।
ਚੱਲ
ਤੇ ਹਰਮਨ ਕਿੱਥੇ ਆ?
ਨਹੀਂ ਰੱਖਣਾ ਅਗਲੇ ਮਹੀਨੇ।
ਹਰਮਨ ਨੂੰ ਬੁਲਾ, ਹਰਮਨ ਦੀ ਫੋਟੋ ਬਣਾਈ ਵੀਡੀਓ।
ਨਹੀਂ ਨਹੀਂ ਰੱਖਣਾ, ਪਰ ਭਾਈ ਮੈਂ ਕਿਹਾ ਛੋਟਾ ਉਹਨਾਂ ਬਾਲ ਆ ਗਏ ਆਪਣੇ।
ਆ ਦੇਖੋ, ਸਾਡੇ ਭਾਜੀ ਨੇ ਬਾਲ ਲਵਾਏ, ਸਲਮਾਨ ਖਾਨ ਪੂਰਾ ਲੱਗਣ ਡਿਆ ਨੇ। ਆ ਦੇਖਿਓ ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ ਘੁੰਮ।
ਪਿੱਛੇ ਪਿੱਛੇ ਵੀ ਦਿਖਾ ਨਾ, ਪਿੱਛੇ ਵੀ ਦਿਖਾ।
ਜੇ ਕਿਸੇ ਨੇ ਲਵਾਉਣਾ ਦੱਸ ਦਿਓ, ਭਾਜੀ ਕੋਲ
ਉਹ ਰਹਿਣ ਦੇ।
ਜਿਹਨੇ ਲਾਉਣੇ ਕੰਟੈਕਟ ਕਰ ਲਓ ਇੱਧਰ।
ਨੰਬਰ ਹੈਗਾ। ਤੁਰਕੀ ਤੋਂ ਲਵਾਈ ਭਾਜੀ, ਤੁਰਕੀ ਤੋਂ ਲਵਾਈ?
ਉਹ ਨਹੀਂ, ਦਵਾਈ ਦਵਾਈ
ਪਿੱਛੇ ਵੀ ਦਿਖਾਓ ਜਰਾ ਭਾਜੀ।
ਨਹੀਂ, ਉਧਰ ਨੂੰ ਘੁੰਮੀ ਮਾੜੇ, ਤੁਰਕੀ ਤੋਂ ਲਵਾਏ ਸੀ।
ਇੰ- ਇੰਡੀਆ ਉਹ ਦੁਬਾਰੇ ਬਣਾਈ ਪੈਸੇ ਖੱਪ ਬਹੁਤ ਪਾਉਂਦਾ ਲੈ।
ਤੇ
ਜਿਹਨੇ ਜਿਹਨੇ ਬਣਾਉਣੇ ਆ ਤੇ ਭਾਜੀ ਪਿੱਛੇ ਵੀ ਦਿਖਾਓ ਜਰਾ, ਪਹਿਲੇ ਪਿੱਛੇ ਉਹ ਦਿਖਾ ਦਿਓ ਨਾ। ਆਹ ਦੇਖੋ ਦਾ ਆ ਸ਼ਰਮਾਉਂਦੇ ਆ ਵਾਏ।
ਇਹ ਬਾਲ ਕਿਸੇ ਨੇ ਲਵਾਉਣੇ ਆ ਤਾਂ ਦੱਸ ਦਿਓ ਭਾਜੀ ਦੇ। ਬਿਲਕੁਲ ਬਸ ਦਾੜੀ ਚਿੱਟੀ ਆ। ਬਹੁਤ ਸੋਹਣਾ ਹੈ, ਬਹੁਤ ਵਧੀਆ ਜੱਚਦਾ ਤੁਹਾਡਾ ਮੇਰਾ ਵੀਰ।
ਬਹੁਤ ਵਧੀਆ, ਜਿਹਨੇ ਕੰਟੈਕਟ ਕਰੋ ਨਾਲ ਭਾਜੀ ਦਾ ਨਾਮ ਲਵਾਂਗੇ ਤੇ ਦਸ ਪਰਸੈਂਟ
ਤੇ
ਇਹ ਦਵਾਈ ਮੰਗਾਈ ਹੁਣ।
ਡਿਸਕਾਊਂਟ ਮਿਲਣਾ।
ਆ ਮੋਨੇ ਭਾਜੀ ਹੋਣੇ ਸਾਡੇ, ਇਹ ਮਿਲ ਇੱਧਰ ਹੀ ਕੋਈ ਸਲਾਹ ਕਰਨ ਦੇ ਆ ਵੱਡੀ।
ਛਕ ਲੈਨੇ ਬਸ, ਸਭ ਜਣੇ ਨਿਬੜ ਜਾਂਦੇ ਸੀ। ਹੋਰ ਆਪਾਂ ਤਾਂ ਘਰ ਦੇ ਬੰਦੇ ਆ।
ਹੋਰ ਜੀ, ਆ ਭਾਜੀ ਸਾਡੇ
ਸਤਿ ਸ਼੍ਰੀ ਅਕਾਲ ਜੀ।
ਹੂੰ ਮੋਨਾ ਭਾਜੀ।
ਤੇਰੇ ਸਾਰੇ ਫਾਲੋਵਰਾਂ ਨੂੰ ਭਰਾ।
ਹਾਂ।
ਇਹ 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 ਯੂਟਿਊਬਰ ਹੈ ਰਾ, ਮੈਂ ਤੇ ਇਹਦੀ ਵੀਡੀਓ ਦੇਖੀ YouTube ਤੇ।
ਇੱਧਰ ਆ ਦੇ ਟੰਡੇ।
ਸਾਰੇ ਕੋ ਸਬਸਕ੍ਰਾਈਬ ਕਰਵਾ ਲਓ, ਇੰਨੇ ਬੰਦੇ ਆ।
ਆਹਾ।
ਓਏ ਕਾਲੇ, ਉਹਨੇ ਗੱਲ ਸੁਣ, ਮੇਰੇ ਤੇ ਗੱਲ ਸੁਣ।
ਅੱਜ ਯੂਪੀ ਵਾਲੇ ਇਕੱਠੇ ਹੋਏ ਆ ਸਾਰੇ।
ਇਹਦਾ ਵਿੱਚ ਜਰਾਬਾਂ ਬਣਾ ਰਿੰਕੂ ਦੇ ਜਰਾਬਾਂ ਦੇ ਅੱਗੇ ਆਓ ਸਾਲੇ ਤੇ ਘਾਹ ਦੇ ਲੈ ਕੇ ਏਦਾਂ ਅੰਦਰ ਵੜ ਗਿਆ। ਇਹ ਇਹ ਪਿੰਡ ਪਿੰਡ ਕਦੀ ਸੁਧਰ ਨਹੀਂ ਸਾਰਿਆਂ ਨੂੰ।
ਸਾਰਾ ਸਭ ਤੋਂ ਜ਼ਿਆਦਾ ਬਲੌਗ ਬੰਨੇ ਇਹਦੇ।
ਨਵਾਂ ਕਾਰਪੇਟ ਖਰਾਬ ਕਰਤਾ ਓਏ। ਓਏ ਢੋਂਦੇ ਤੇ ਹੁਕਮਨਾਮਾ ਲੈਣ ਲੱਗੇ ਤੇ ਮੈਂ ਬਾਬੇ ਲਾਗੇ ਬੈਠਾ ਤੇ ਮੈਂ ਨਾ ਕੰਧ ਤੇ ਇੰਨਾ ਪੋਸਟਰ ਲਵਾਇਆ, ਉਹਦੇ ਲਈ ਫੋਟੋ ਲੱਗੀ ਸ਼ੇਰ ਦੀ। ਫਿਰ ਪਰਲੇ ਪਾਸੇ ਮੈਂ ਇੱਕ ਦੇਖਿਆ ਟੈਡੀ, ਉਹ ਕੁੱਤਾ, ਇੱਕ ਬਿੱਲੀ।
ਜ਼ਿਆਦਾ ਵੱਡਾ ਹੋ ਜਾਣਾ ਵਾ ਤੇ ਅਸੀਂ ਹੁਣ ਵਲੋਗ the and ਇੱਥੇ ਕਰ ਦੇਣਾ ਵਾ, ਤੇ ਤੁਸੀਂ ਸਾਰੇ ਜਣੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। Bye bye.